ਇਹ ਸਾਈਨ ਤੇਰੇ ਨਹੀਂ ਰਲਦੇ, ਜਦੋਂ ਕਿ ਮੇਰੇ ਸਾਈਨ ਇਹੋ ਹੀ ਸ਼ੁਰੂ ਤੋਂ ਚੱਲਦੇ ਆਏ ਹਨ। ਮੈਨੂੰ ਜਾਣ ਬੁੱਝ ਕੇ ਇੱਕ ਗਜ਼ਟਿਡ ਅਫਸਰ ਹੋਣ ਤੇ ਮੇਰੀ ਇਨਸਲਟ ਕੀਤੀ ਆ। ਇਹੋ ਜਿਹੇ ਮੈਨੇਜਰ ਬਾਕੀ ਪਬਲਿਕ ਦਾ ਕੀ ਕਰਦਾ ਹੋਵੇਗਾ?
ਮੈਂ ਕਈ ਵਾਰੀ ਮੈਨੇਜਰ ਸਾਹਿਬ ਕੋਲ ਕੀਤੀ ਰਿਕੁਐਸਟ ਕੀਤੀ ਹੈ ਕਿ ਮੇਰਾ ਬੇਟੇ ਨੂੰ ਉਹ 'ਚ ਉਹਦੀ ਪੇ ਪਿਆ ਕਰਨੀ ਆ ਤੇ ਜਿਹੜਾ ਪੈਸੇ ਨੇ ਉਹਦੇ ਵਿੱਚ ਆਉਣੇ ਕਰਨੇ ਨੇ, ਤੇ ਤੁਸੀਂ ਇਉਂ ਕਰੋ, ਮੇਰਾ ATM ਚਾਲੂ ਕਰ ਦਿਓ। ਅੱਜ ਚੱਲ ਚੱਲ ਪੈਂਦਾ, ਕੱਲ੍ਹ ਚੱਲ ਪੈਂਦਾ, ਪਰਸੋਂ ਚੱਲ ਪੈਂਦਾ।
ਹਾਂਜੀ ਸਰ, ਕੀ ਨਾਂ ਜੀ?
ਮੇਰਾ ਨਾਮ ਖਜ਼ਾਨ ਸਿੰਘ ਜੀ।
ਕੀ ਮਸਲਾ?
ਰਟਾਇਰ ਐਸਡੀਓ ਪਾਵਰਕਾਮ ਦਾ ਕਲਾਨੌਰ ਹੀ ਰਿਹਾ ਜੀ। ਮੇਰਾ ਮਸਲਾ ਹੈ ਕਿ ਅੱਜ ਮੈਂ ਸੈਂਟਰ ਬੈਂਕ ਦੇ ਵਿੱਚੋਂ ਆਪਣੇ ਸੈਲਫ ਚੈੱਕ ਤੇ ਪੇਮੈਂਟ ਲੈਣ ਗਿਆ ਜੀ। ਮੇਰੇ ਮੈਨੇਜਰ ਸਾਹਿਬ ਨੇ ਕਿਹਾ ਵੀ ਤੇਰੇ ਸਾਈਨ ਨਹੀਂ ਰਲਦੇ, ਜਦੋਂ ਕਿ ਉਹ ਮੈਨੂੰ ਜਾਣਦੇ ਹਨ ਕਿ ਬਤੌਰ ਉਪ ਮੰਡਲ ਅਫਸਰ ਕਲਾਨੌਰ ਰਹੇ ਨੇ ਅਤੇ ਕਲਾਨੌਰ ਦਾ ਕੈਸ਼ ਇਸੇ ਬੈਂਕ ਵਿੱਚ ਜਮ੍ਹਾਂ ਹੁੰਦਾ ਰਿਹਾ, ਇਹਨਾਂ ਸਾਈਨਾਂ ਤੇ ਹੀ ਹਸਤਾਖਰਾਂ ਤੇ ਹੁੰਦਾ ਰਿਹਾ। ਪਰ ਅੱਜ ਉਹ ਮੇਰੇ ਰਿਕੁਐਸਟ ਕਰਨ ਤੇ ਮੇਰੀ ਇਨਸਲਟ ਕੀਤੀ ਆ, ਮੈਨੂੰ ਚੰਗਾ ਮੰਦਾ ਬੋਲੇ ਆ ਔਰ ਲਲਕਾਰ ਕੇ ਕਿਹਾ ਕਿ ਤੂੰ ਕਰ ਲੈ ਜੋ ਕਰਨਾ, ਮੈਂ ਨਹੀਂ ਪੇਮੈਂਟ ਤੇਰੀ ਦੇਣੀ ਹੈਗੀ, ਇਹ ਸਾਈਨ ਤੇਰੇ ਨਹੀਂ ਰਲਦੇ, ਜਦੋਂ ਕਿ ਮੇਰੇ ਸਾਈਨ ਇਹੋ ਹੀ ਸ਼ੁਰੂ ਤੋਂ ਚੱਲਦੇ ਆਏ ਹਨ। ਮੈਨੂੰ ਜਾਣ ਬੁੱਝ ਕੇ ਇੱਕ ਗਜ਼ਟਿਡ ਅਫਸਰ ਹੋਣ ਤੇ ਮੇਰੀ ਇਨਸਲਟ ਕੀਤੀ ਆ। ਇਹੋ ਜਿਹੇ ਮੈਨੇਜਰ ਬਾਕੀ ਪਬਲਿਕ ਦਾ ਕੀ ਕਰਦਾ ਹੋਵੇਗਾ? ਧੰਨਵਾਦ ਜੀ, ਮੇਰੀ ਕੰਪਲੇਂਟ ਵੱਲ ਧਿਆਨ ਦਿੱਤਾ, ਮੈਨੂੰ ਇਨਸਾਫ ਦਵਾਇਆ ਜਾਵੇ ਜੀ।
ਹਾਂਜੀ, ਕੀ ਨਾਂ ਜੀ?
ਮੈਂ ਜਤਿੰਦਰ ਕੁਮਾਰ, ਪੁੱਤਰ ਸਤਪਾਲ, BPO Kalanaur ਦਾ ਰਹਿਣ ਵਾਲਾ। ਮੈਂ ਆਪਣੇ ਬੇਟੇ ਦਾ ਸੈਂਟਰ ਬੈਂਕ 'ਚ ਅਕਾਊਂਟ ਖੁਲਾਇਆ ਸੀ, NRI। ਮੇਰਾ ਬੇਟਾ ਦੁਬਈ ਰਹਿੰਦਾ। NRI account ਖੁਲਾਇਆ ਸੀ। ਇਹਨਾਂ ਨੇ ਮੈਨੂੰ ਕੀ ਨਾਮ ਹੈ, ਕਹਿੰਦੇ ਕਿ ਇਹਦੀ ਸਾਲ ਦਾ ਚਾਰਜ ਪਿਆ ਕਰਨਾ ਤੇ ਇੰਨਾ ਇਹਦਾ ਮਤਲਬ ਕਿ ਚਾਰਜ ਪਿਆ ਕਰਨਾ ਮਹੀਨੇ ਦਾ ATM ਦਾ। ATM ਦਾ ਇਹਨਾਂ ਨੇ ਨਾ ਤੇ ATM ਚੱਲਿਆ। ਮੇਰਾ ਬੇਟਾ ਮਹੀਨੇ ਦੀ ਛੁੱਟੀ ਵਾਸਤੇ ਆਇਆ ਸੀ ਦੁਬਈਓਂ। NRI account ਖੋਲ੍ਹਿਆ ਉਹਨੂੰ ਨਾ, ਉਹ ਆਂਹਦੇ ਕਿ OTP ਨਹੀਂ ਇੱਥੇ, ਪਹਿਲਾਂ ਇੱਥੇ ਨਹੀਂ ਆਇਆ। ਉਹ ਆਂਹਦੇ ਕਿ ਇੱਥੇ ਨਹੀਂ ਆਉਣਾ, ਜਦੋਂ ਦੁਬਈ ਜਾਏਗਾ OTP ਉਦੋਂ ਆਏਗਾ। ਮੈਂ ਕਈ ਵਾਰੀ ਮੈਨੇਜਰ ਸਾਹਿਬ ਕੋਲ ਕੀਤੀ ਰਿਕੁਐਸਟ ਕੀਤੀ ਹੈ ਕਿ ਮੇਰਾ ਬੇਟੇ ਨੂੰ ਉਹ 'ਚ ਉਹਦੀ ਪੇ ਪਿਆ ਕਰਨੀ ਆ ਤੇ ਜਿਹੜਾ ਪੈਸੇ ਨੇ ਉਹਦੇ ਵਿੱਚ ਆਉਣੇ ਕਰਨੇ ਨੇ, ਤੇ ਤੁਸੀਂ ਇਉਂ ਕਰੋ, ਮੇਰਾ ATM ਚਾਲੂ ਕਰ ਦਿਓ। ਅੱਜ ਚੱਲ ਚੱਲ ਪੈਂਦਾ, ਕੱਲ੍ਹ ਚੱਲ ਪੈਂਦਾ, ਪਰਸੋਂ ਚੱਲ ਪੈਂਦਾ। ਹੁਣ ਮੇਰਾ ਬੇਟਾ ਉੱਥੇ ਦੁਬਈ ਦੇ ਵਿੱਚ ਖਰਾਬ ਹੋਣ ਡਿਆ ਦਾ ਤੇ ਇਹਨੂੰ ਮੇਰਾ ਬੇਟਾ ਆਇਆ ਸੀ, 2 ਕੁ ਮਹੀਨੇ ਹੋ ਗਿਆ ਤੇ ਉਹ ਉੱਥੇ ਖਰਾਬ ਹੋਣ ਡਿਆ। ਕਈ ਵਾਰੀ ਰਿਕੁਐਸਟ ਕਰ ਚੁੱਕਾ ਕਿ ਮੇਰਾ ਕੀ ਨਾ ਬੇਟੇ ਦਾ ਜਿਹੜਾ ਅਕਾਊਂਟ ਦੀ NRI ਖੋਲ੍ਹਿਆ ਉਹਨੂੰ।
ਮੈਨੇਜਰ ਸਾਹਿਬ ਨਾਲ ਗੱਲਬਾਤ ਹੋਈ?
ਹਾਂ, ਮੈਨੇਜਰ ਸਾਹਿਬ ਨਾਲ ਮੈਂ ਤਿੰਨ ਚਾਰ ਵਾਰੀ ਮਿਲ ਚੁੱਕਾ, ਹੋਰ ਵੀ ਸਟਾਫ।
ਖਾਤਾ ਖੁਲਾਇਆ ਨੂੰ ਕਿੰਨਾ ਟਾਈਮ ਹੋ ਗਿਆ?
ਇਹਨੂੰ ਤੇ ਦੋ ਕੁ ਮਹੀਨੇ ਹੋ ਗਏ।
ਤੁਹਾਡੀ ਬੈਂਕ ਦੇ ਲਾਗੇ ਦੁਕਾਨ ਆ, ਕਿੱਦਾਂ ਲੋਕ ਕੀ ਦੱਸਦੇ ਨੇ ਆ ਕੇ?
ਉਹ ਜਿਹੜਾ ਹੀ ਆਉਂਦਾ ਬਹੁਤ ਕਹਿੰਦੇ ਕਿ ਮਤਲਬ ਕਿ ਸੁਣਵਾਈ ਨਹੀਂ ਹੁੰਦੀ। ਕਮ ਸੇ ਕਮ ਹੁਣ ਮੈਂ ਛੋਟਾ ਜਿਹਾ ਚਲੋ ਦੁਕਾਨਦਾਰ ਹਾਂ ਇੱਕ, ਕਮ ਸੇ ਕਮ ਆਈਦਾ ਕਿ ਇੱਥੋਂ ਚਲੋ ਲਾਗੇ ਆਈਦਾ। ਕਈ ਵਾਰੀ ਮੈਂ ਰਿਕੁਐਸਟ ਕਰ ਰਿਹਾ, ਮੇਰਾ ਬੇਟਾ ਉੱਥੇ ਖਰਾਬ ਹੋਣ ਡਿਆ ਤੇ ਤੁਸੀਂ NRI account ਨੂੰ ਚਾਲੂ ਕਰੋ। ਉਹ ਆਂਹਦੇ ਜੀ ਉਹਨੂੰ ਇੱਥੇ ਆਉਣਾ ਪਏਗਾ, ਉਹਦੇ ਸਾਈਨ ਹੋਣੇ ਆ। ਪਹਿਲਾਂ ਸਾਈਨ ਨਹੀਂ ਕੀਤੇ, ਕੱਲ੍ਹ ਕੀ ਕੀਤਾ ਕੀ ਹੈ? ATM ਆ, ਉਹਦੇ ਚਾਰਜ ਵੀ ਉਹਦਾ ਕੱਟ ਲਿਆ ਤਾਂ ਹਜੇ ਉਹ ਮਤਲਬ ਕਿ ਮੈਂ ਬਹੁਤ ਜ਼ਿਆਦਾ ਦੁਖੀ ਹਾਂ।
ਕੀ ਤੁਸੀਂ ਮੰਗ ਕਰਦੇ ਬੈਂਕ ਵੱਲੋਂ ਦੁਖੀ ਜੇ ਤੁਸੀਂ? ਕੀ ਮੰਗ ਕਰਦੇ ਤੁਸੀਂ?
ਮੰਗ ਇਹੋ ਕਰਨੇ ਆ ਕਿ ਕਮ ਸੇ ਕਮ ਕੋਈ ਇਹੋ ਜਿਹਾ ਮੁਲਾਜ਼ਮ ਹੋਣਾ ਚਾਹੀਦਾ ਹਰ ਇੱਕ ਦੀ ਸੁਣੇ। ਇਹ ਥੋੜਾ ਕਿ ਹੁਣ ਮੈਂ 2-3 ਮਹੀਨੇ ਤੋਂ ਖਰਾਬ ਹੋਣ ਡਿਆ, ਉੱਥੇ ਮੇਰਾ ਬੇਟਾ ਉਹ ਵੀ ਖਰਾਬ ਹੋਣ ਡਿਆ ਤਾ।
हाँ जी सर, जो आज खजान सिंह एसडीओ साहब का आए थे, क्या दिक्कत आई?
खजान सिंह जो हमारे बैंक के ग्राहक हैं, पेंशन लेते हैं यहाँ से, कोई दिक्कत नहीं है। उन्होंने चेक लेकर के आए थे, वो चेक काफ़ी पुराना चेक था, जो अभी बैंक में कैश पेमेंट के लिए हम चला रहे हैं, फिर भी वो ऑब्सोलीट चेक है, काफ़ी पुराना है। उनको मैंने कहा कि जो है चेक तो बाद में आप बदल सकते हैं, लेकिन इस चेक पे पेमेंट हो जाएगी। लेकिन उनका प्रॉब्लम था कि वो साइन मैच नहीं हो रहा था उनका, जो हमारे पास रिकॉर्ड में है, तो वो साइन मैच नहीं हो रहा था। उसके लिए हमने कहा कि आप दोबारा साइन कर दीजिए या सिग्नेचर आप चेंज करवा लीजिए, एक फ़ोटो लगेगी फॉर्मेलिटीज़ के रूप में और नया सिग्नेचर कार्ड हम अपलोड कर देंगे। उन्होंने कहा कि नहीं, मुझे पेमेंट नहीं चाहिए, हमारा चेक वापस कर दो। बस इतनी सी बात हुई।
सर, अगर ये किसी का साइन नहीं मिलता तो उसके बाद ऑप्शन दूसरी क्या होती है?
दूसरी ऑप्शन यही होती है कि नया सिग्नेचर कार्ड पे नई सिग्नेचर अपडेट करानी पड़ती है प्रेजेंट में।
उन्होंने बोला कि पिछले हफ्ते, पिछले महीने शायद मैंने आपसे कैश खड़ा उसी चेक में।
हाँ, तो उस समय चेक पे साइन मिल रहे होंगे तभी पेमेंट हुई है। मेरे पास तो नहीं आई वो चेक की पेमेंट लेने के लिए। आज आई थी तो मैंने उनको बताया चेक में साइन में डिफरेंस है, उसको ठीक कर लें।
सर, आपने आपके सामने उन्होंने साइन नहीं किए दोबारा?
साइन किए, लेकिन फिर भी मैच नहीं कर रहे।
साइन करने के बाद भी मैच नहीं कर रहे?
हाँ जी।
सर, अगर आदमी जिसके नाम पे चेक होता वो खुद भी आता तो साइन नहीं मिलते, उसको पेमेंट मिलेगी?
नहीं जी।
साइन मिलना चाहिए।
सिग्नेचर मिलना चाहिए।